ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਚੋਂ ਇੱਕ ਕਹਾਣੀ, ਇੱਕ ਸਾਖੀ, ਇੱਕ ਸਿੱਖਿਆਦਾਇਕ ਬਾਤਚੀਤ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੁਣ ਪਾਂਡੇ ਕਿਆ ਲਿਖੋ ਜੰਜਾਲਾ। ਪਹਿਲੀ ਮਾਰਚ ਤੋਂ ਅੱਠ ਮਾਰਚ ਦੋ ਹਜ਼ਾਰ ਨੌ ਤੱਕ ਲੁਧਿਆਣੇ ਦੇ ਸਰਕਾਰੀ ਕਾਲਜ ਵਿੱਚ ਭਾਰਤੀ ਸਾਹਿਤ ਅਕਾਦਮੀ ਨਾਮੀ ਸੰਸਥਾ ਦੀ ਦੇਖ ਰੇਖ ਰੇਖ ਹੇਠ ਇੱਕ ਵਿਸ਼ਾਲ ਪੁਸਤਕ ਮੇਲਾ ਲੱਗਿਆ ਸੀ। ਇਸ ਮੇਲੇ ਵਿੱਚ ਆਪੋ ਆਪਣੀਆਂ ਪੁਸਤਕਾਂ ਲੈ ਕੇ ਭਾਰਤ ਭਰ ਵਿੱਚੋਂ ਇੱਕ ਸੌ ਛੇ ਪ੍ਰਕਾਸ਼ਕ ਪਹੁੰਚੇ ਹੋਏ ਸਨ। ਪੰਜਾਬੀ ਪੁਸਤਕਾਂ ਵਾਲੇ ਵੀ ਆਪੋ ਆਪਣਾ ਮਾਤਾ ਦਾ ਮਾਲ ਲੈ ਕੇ ਉੱਥੇ ਪਹੁੰਚੇ ਹੋਏ ਸਨ। ਇਹ ਲੇਖਕ ਯਾਨੀ ਕਿ ਇੰਦਰ ਸਿੰਘ ਘੱਗਾ ਨੇ ਸਪੋਕਸਮੈਨ ਦੇ ਪ੍ਰਬੰਧਕਾਂ ਦੇ ਸਹਿਯੋਗ ਨਾਲ ਆਪਣੀਆਂ ਪੁਸਤਕਾਂ ਦੀ ਸਟਾਲ ਵੀ ਲਗਾ ਲਈ। ਸਵੇਰੇ ਦਸ ਕੁ ਵਜੇ ਤੋਂ ਲੈ ਕੇ ਰਾਤੀ ਅੱਠ ਕੁ ਵਜੇ ਤੱਕ ਚੰਗੀ ਰੌਣਕ ਬਣੀ ਰਹਿੰਦੀ। ਰੋਜ਼ਾਨਾ ਸਕੋ ਸਪੋਕਸਮੈਨ ਦੇ ਜਿੱਥੇ ਬਹੁਤ ਸਾਰੇ ਸਾਲਾਨਾ ਮੈਂਬਰ ਬਣੇ, ਉੱਥੇ ਨਾਲ ਹੀ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨ ਵਾਲੇ ਪਾਠਕਾਂ ਦਾ ਵੀ ਤਾਂਤਾ ਲੱਗਾ ਰਿਹਾ। ਮੈਂ ਹਰ ਰੋਜ਼ ਸਟਾਲਾਂ 'ਤੇ ਪਾਠਕਾਂ ਨੂੰ ਪੁਸਤਕਾਂ ਖਰੀਦਦੇ ਵੇਖਦਾ, ਉਹਨਾਂ ਵਿੱਚੋਂ ਕਈਆਂ ਨਾਲ ਸਵਾਲ ਜਵਾਬ ਕਰਦਾ। ਜਿਨ੍ਹਾਂ ਸਟਾਲਾਂ 'ਤੇ ਵਿਕਰੀ ਜ਼ਿਆਦਾ ਹੋ ਰਹੀ ਸੀ, ਉਹਨਾਂ ਪੁਸਤਕਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਦਾ ਕਿ ਇੱਥੇ ਲਗਾਤਾਰ ਭੀੜ ਕਿਉਂ ਹੈ। ਨਿਰਖ ਪਰਖ ਕੇ ਜਿਸ ਨਤੀਜੇ 'ਤੇ ਮੈਂ ਪਹੁੰਚਿਆ, ਉਹ ਹੈ ਸਮੇਂ ਦੀ ਲੋੜ ਮੁਤਾਬਕ ਕਿਤਾਬਾਂ ਲਿਖਣੀਆਂ ਅਤੇ ਛਾਪਣੀਆਂ। ਅੱਜ ਕੰਪਿਊਟਰ ਜੀਵਨ ਦਾ ਅਟੁੱਟ ਹਿੱਸਾ ਬਣ ਗਿਆ ਹੈ। ਕੰਪਿਊਟਰ ਨਾਲ ਸੰਬੰਧਿਤ ਜਾਣਕਾਰੀ ਦੇਣ ਯੋਗ ਕਿਤਾਬਾਂ ਅਤੇ ਸੀਡੀਜ਼ ਦੀ ਵਿਕਰੀ ਸਭ ਤੋਂ ਵੱਧ ਹੋ ਰਹੀ ਸੀ। ਇਲੈਕਟ੍ਰੋਨਿਕ ਟੈਕਨਾਲੋਜੀ ਦੀ ਜਾਣਕਾਰੀ ਦੇਣ ਵਾਲਾ ਸਮਾਨ ਖੂਬ ਵਿਕ ਰਿਹਾ ਸੀ। ਮੈਡੀਕਲ ਦੀਆਂ, ਇੰਜੀਨੀਅਰਿੰਗ ਦੀਆਂ, ਸਾਇੰਸ, ਆਟੋਮੋਬਾਈਲ, ਰਾਜਨੀਤੀ, ਸਵੈ ਰੁਜ਼ਗਾਰ ਆਦਿ ਵਿਸ਼ਿਆਂ ਬਾਰੇ ਪੁਸਤਕਾਂ ਖਰੀਦਣ ਵਿੱਚ ਪਾਠਕਾਂ ਦੀ ਬਹੁਤ ਦਿਲਚਸਪੀ ਵੇਖੀ ਗਈ। ਤਰਕਸੀ ਤਰਕ ਦੀ ਕਸਵੱਟੀ 'ਤੇ ਖਰੀਆਂ ਉਤਰਨ ਵਾਲੀਆਂ, ਬ੍ਰਾਹਮਣੀ ਭਰਮ ਜਾਲ ਨੂੰ ਬੜੀ ਬੇਬਾਕੀ ਨਾਲ ਤਾਰ-ਤਾਰ ਕਰ ਦੇਣ ਵਾਲੀਆਂ ਸਰਿਤਾ ਮੁਕਤਾ ਵਾਲਿਆਂ ਦੀਆਂ ਪੁਸਤਕਾਂ ਵੀ ਖੂਬ ਵਿਕ ਰਹੀਆਂ ਸਨ। ਪੰਜਾਬੀ ਪੁਸਤਕਾਂ ਪ੍ਰਕਾਸ਼ਿਤ ਕਰਨ ਵਾਲੇ ਵਿਰਲਿਆਂ ਨੂੰ ਛੱਡ ਕੇ ਸਮੇਂ ਦੇ ਹਾਣੀ ਨਹੀਂ ਬਣ ਸਕੇ। ਆਪਣੇ ਪੰਜਾਬੀ ਪਾਠਕ ਨੂੰ ਦੋਸ਼ੀ ਤਾਂ ਗਰਦਾਨਦੇ ਹਨ, ਪਰ ਉਹਨਾਂ ਦਾ ਜੀਵਨ ਰੌਸ਼ਨ ਕਰਨ ਵਾਲਾ ਸਾਹਿਤ ਹੀ ਨਹੀਂ ਛਾਪ ਰਹੇ। ਲੇਖਕ ਨੂੰ ਭਾਵੇਂ ਫੁੱਟੀ ਕੌਡੀ ਨਾ ਦੇਣ, ਫਿਰ ਵੀ ਸੌ ਪੰਨੇ ਦੀ ਕਿਤਾਬ ਸੌ ਰੁਪਏ ਮੁੱਲ ਰੱਖ ਦੇਣਗੇ। ਹੁਣ ਤਾਂ ਹੋਰ ਵੀ ਜ਼ਿਆਦਾ ਹੋ ਗਿਆ।
ਜੇ ਫੋਟੋ ਸਟੇਟ ਕਰਵਾਈਏ ਤਾਂ ਵੀ ਇਸ ਤੋਂ ਅੱਧੇ ਮੁੱਲ ਵਿੱਚ ਪੈਂਦੀ ਹੈ, ਪਰ ਪਤਾ ਨਹੀਂ ਇਹਨਾਂ ਨੇ ਪੰਜਾਬੀ ਨਾਲ ਕੀ ਦੁਸ਼ਮਣੀ ਕਮਾਈ ਹੈ। ਅਸਮਾਨ ਛੋਹੰਦੀ ਕੀਮਤ ਦੇ ਕੇ ਪਾਠਕ ਕਿਤਾਬ ਕਿਵੇਂ ਖਰੀਦੇ? ਅਜਿਹੇ ਮੇਲਿਆਂ ਵਿੱਚ ਸਗੋਂ ਕਿਤਾਬਾਂ ਹੋਰ ਸਸਤੀਆਂ ਕਰ ਦੇਣੀਆਂ ਚਾਹੀਦੀਆਂ ਹਨ ਤਾਂ ਕਿ ਸਾਡਾ ਸਮਾਜ ਕੁਝ ਗਿਆਨਵਾਨ ਬਣ ਸਕੇ। ਬਹੁਤੇ ਪੰਜਾਬੀ ਪ੍ਰਕਾਸ਼ਕਾਂ ਨੇ ਪੁਰਾਣੇ ਲੇਖਕਾਂ ਦੀਆਂ ਪੁਰਾਣੀਆਂ ਕਿਤਾਬਾਂ ਨੂੰ ਛਾਪ ਕੇ ਵੇਚਣ ਦੀ ਇੱਛਾ ਨਾਲ ਆਪਣੀਆਂ ਦੁਕਾਨਾਂ ਸਜਾਈਆਂ ਸਨ। ਜੋ ਲੇਖਕ ਵੇਲਾ ਵਿਹਾ ਚੁੱਕੇ ਹਨ, ਜੋ ਲੇਖਕ ਪੰਜਾਹ ਸਾਲ ਜਾਂ ਸੌ ਸਾਲ ਪਹਿਲਾਂ ਹੋ ਗੁਜ਼ਰੇ ਹਨ, ਉਹਨਾਂ ਦੀਆਂ ਕਿਤਾਬਾਂ ਉਸ ਸਮੇਂ ਵਿੱਚ ਬੇਸ਼ੱਕ ਮੁੱਲਵਾਨ ਹੋਣਗੀਆਂ, ਪਰ ਅੱਜ ਦੇ ਹਾਲਾਤ ਵਿੱਚ ਉਹ ਸਾਡੀ ਅਗਵਾਈ ਨਹੀਂ ਕਰ ਸਕਣਗੀਆਂ। ਬਹੁਤ ਥੋੜ੍ਹੇ ਲੇਖਕ ਹਨ ਜਿਨ੍ਹਾਂ ਦਾ ਲਿਖਿਆ ਸਦਾ ਬਹਾਰ ਹੁੰਦਾ ਹੈ। ਮੰਗ ਹੋਵੇ ਤਾਂ ਪੁਰਾਣੇ ਲੇਖਕਾਂ ਨੂੰ ਛਾਪਣਾ ਬੁਰਾ ਨਹੀਂ ਹੈ, ਪਰ ਗੰਭੀਰਤਾ ਨਾਲ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਪੰਜਾਬੀ ਵਿੱਚ ਨਵੇਂ ਲੇਖਕ ਜੰਮਣੋਂ ਹਟ ਗਏ ਹਨ? ਜੇ ਇਹ ਸੱਚ ਹੈ ਤਾਂ ਪੰਜਾਬੀ ਦੇ ਮੁਦਈਆਂ ਨੂੰ ਆਤਮ-ਚਿੰਤਨ ਕਰਨਾ ਚਾਹੀਦਾ ਹੈ ਭਈ ਕਮੀ ਕਿੱਥੇ ਹੈ, ਨਵੇਂ ਲੇਖਕ ਕਿਉਂ ਪੈਦਾ ਨਹੀਂ ਹੋ ਰਹੇ? ਸੰਨ ਉੱਨੀ ਸੌ ਤੋਂ ਲੈ ਕੇ ਉੱਨੀ ਸੌ ਸੱਤਰ ਤੱਕ ਪੰਜਾਬੀ ਲੇਖਕਾਂ ਦਾ ਸੁਨਹਿਰੀ ਸਮਾਂ ਕਿਹਾ ਜਾ ਸਕਦਾ ਹੈ। ਇਸ ਸਮੇਂ ਵਿੱਚ Bhai Kahn Singh Nabha, doctor Ganda Singh, principal Teja Singh, professor Sahib Singh ਆਦਿ ਦੀ ਆਪੋ ਆਪਣੇ ਖੇਤਰ ਵਿੱਚ ਖਾਸ ਦੇਣ ਹੈ। ਇਹਨਾਂ ਦੀਆਂ ਲਿਖਤਾਂ ਤੋਂ ਅੱਜ ਵੀ ਲਾਹਾ ਲਿਆ ਜਾ ਰਿਹਾ ਹੈ। ਇਹਨਾਂ ਕਲਮ ਦੇ ਧਨੀ ਲੇਖਕਾਂ ਤੋਂ ਬਾਅਦ ਇਹਨਾਂ ਵਰਗੇ ਵੱਡੇ ਕੱਦ ਵਾਲਾ ਕੋਈ ਲੇਖਕ ਪੈਦਾ ਕਿਉਂ ਨਹੀਂ ਹੋਇਆ? ਇਹ ਸਾਰੇ ਲੇਖਕ ਗੁਲਾਮ ਭਾਰਤ ਵਿੱਚ ਹੀ ਆਜ਼ਾਦ ਸੋਚ ਵਾਲੇ ਸਨ। ਸੰਨ ਸੰਤਾਲੀ ਤੋਂ ਮਗਰੋਂ ਜਨਮੇ, ਪੜ੍ਹੇ ਤੇ ਪ੍ਰਵਾਨ ਚੜ੍ਹੇ ਵਿਅਕਤੀ ਆਜ਼ਾਦ ਭਾਰਤ ਵਿੱਚ ਗੁਲਾਮ ਸੋਚ ਵਾਲੇ ਕਿਵੇਂ ਬਣ ਗਏ? ਪੰਜਾਬੀ ਵਿੱਚ ਲਿਖਿਆ ਜਾ ਰਿਹਾ ਸਾਹਿਤ ਸਮੇਂ ਦਾ ਹਾਣੀ ਨਹੀਂ ਬਣ ਸਕਿਆ। ਆਸਮਾਨ ਛੋਹੰਦੀਆਂ ਕੀਮਤਾਂ ਕਾਰਨ ਆਮ ਪਾਠਕ ਦੀ ਪਹੁੰਚ ਤੋਂ ਬਾਹਰ ਹੈ। ਪੁਸਤਕਾਂ ਵਿਚਲੀ ਸ਼ਬਦਾਵਲੀ ਅਜਿਹੀ ਹੁੰਦੀ ਹੈ ਕਿ ਸਿਰ ਪਟਕ ਕੇ ਰਹਿ ਜਾਈਦਾ, ਕੁਝ ਸਮਝ ਨਹੀਂ ਆਉਂਦਾ। ਕਦੀ-ਕਦੀ ਇਹ ਭਰਮ ਪੈਦਾ ਹੋ ਜਾਂਦਾ ਹੈ ਕਿ ਸ਼ਾਇਦ ਮੈਂ ਆਮ ਪਾਠਕ ਘੱਟ ਅਕਲ ਵਾਲਾ ਹਾਂ, ਲੇਖਕ ਬਹੁਤ ਉੱਚੇ ਪੱਧਰ ਦਾ ਹੈ, ਤਾਂ ਹੀ ਮੇਰੇ ਕੁਝ ਪੱਲੇ ਨਹੀਂ ਪੈਂਦਾ। ਹਾਂ, ਧਰਮ ਨਾਲ ਦਿਲਚਸਪੀ ਰੱਖਣ ਵਾਲੇ ਲੋਕ ਧਰਮ ਦਾ ਲੇਬਲ ਲੱਗੀ ਸ਼ਰਧਾ ਸਹਿਤ ਕੋਈ ਵੀ ਕਿਤਾਬ ਖਰੀਦ ਲੈਂਦੇ ਹਨ। ਫਿਰ ਸਾਲਾਂ ਬੱਧੀ ਇਸ਼ਨਾਨ ਕਰਕੇ, ਸਾਫ਼ ਬਸਤਰ ਪਹਿਨ ਕੇ, ਧੂਫ ਧੁਫਾ ਕੇ ਉਸ ਕਿਤਾਬ ਦਾ ਪਾਠ ਕਰਦੇ ਰਹਿੰਦੇ ਨੇ। ਆਪਣੇ ਲਈ ਸੁਰਗ ਦਾ ਟਿਕਟ ਕਟਵਾ ਰਹੇ ਹੁੰਦੇ ਨੇ।
ਜ਼ਿੰਦਗੀ ਵਿੱਚੋਂ ਫੇਲ੍ਹ ਜਾਂ ਦੋ ਨੰਬਰ ਦਾ ਧੰਦਾ ਕਰਨ ਵਾਲੇ, ਗਰੀਬਾਂ ਦਾ ਖੂਨ ਨਿਚੋੜਨ ਵਾਲੇ, ਸਮਾਜ ਨਾਲ ਗੱਦਾਰੀਆਂ ਕਰਨ ਵਾਲੇ, ਧਰਮ ਦੇ ਉੱਚੇ ਅਸੂਲਾਂ ਨੂੰ ਦਗਾ ਦੇਣ ਵਾਲੇ ਫਿਰ ਪਾਠ ਅਤੇ ਦਾਨ ਬਹੁਤ ਕਰਦੇ ਨੇ ਤਾਂ ਕਿ ਲੋਕ ਅਤੇ ਪਰਲੋਕ ਦੋਵੇਂ ਮੁੱਠੀ ਵਿੱਚ ਰਹਿਣ। ਅੱਗੋਂ ਵਿਚਾਰ ਕਰਦੇ ਹਾਂ ਕਿ ਪੰਜਾਬੀ ਬੋਲੀ ਨੂੰ ਇਸ ਨਿੱਘਰੀ ਹੋਈ ਹਾਲਤ ਵਿੱਚ ਪਹੁੰਚਾਉਣ ਦਾ ਜ਼ਿੰਮੇਵਾਰ ਕੌਣ ਹੈ। ਨੰਬਰ ਇੱਕ, ਸਾਹਿਤਕਾਰ। ਕਿਸੇ ਬੋਲੀ ਨੂੰ ਆਪਣੇ ਗਿਆਨ ਅਤੇ ਤਜਰਬੇ ਨਾਲ ਅਮੀਰ ਬਣਾਉਣਾ ਲੇਖਕਾਂ, ਸਾਹਿਤਕਾਰਾਂ ਅਤੇ ਕਵੀਆਂ ਦੇ ਜ਼ਿੰਮੇ ਹੁੰਦਾ ਹੈ। ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਪੰਜਾਬੀ ਜ਼ੁਬਾਨ ਦੀ ਕਿਹੋ ਜਿਹੀ ਅਵਸਥਾ ਸੀ, ਸਾਨੂੰ ਲਿਖਤ ਰੂਪ ਵਿੱਚ ਕੋਈ ਸਬੂਤ ਨਹੀਂ ਮਿਲਦੇ। ਗੁਰੂ ਸਾਹਿਬਾਨ ਵੱਲੋਂ ਲਿਖੀਆਂ ਹੱਥ ਲਿਖਤ ਪੋਥੀਆਂ ਵੀ ਸਾਡੇ ਕੋਲ ਨਹੀਂ ਰਹੀਆਂ। ਬਾਬਾ ਫਰੀਦ ਜੀ ਵੱਲੋਂ ਲਿਖੇ ਕਲਾਮ ਦਾ ਨਮੂਨਾ ਹੱਥ ਲਿਖਤ ਵੀ ਅੱਜ ਨਹੀਂ ਹੈ। ਜੋ ਕੁਝ ਸਾਡੇ ਕੋਲ ਸਭ ਤੋਂ ਕੀਮਤੀ ਹੈ, ਸ਼੍ਰੋਮਣੀ ਹੈ, ਬੇਮਿਸਾਲ ਹੈ, ਗੁਰਬਾਣੀ ਰੂਪ ਖਜ਼ਾਨਾ ਹੈ। ਪੰਜਾਬੀ ਦੀ ਨੁਹਾਰ ਜੇ ਸਹੀ ਰੂਪ ਵਿੱਚ ਪ੍ਰਾਪਤ ਹੈ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਵਿੱਚੋਂ ਮਿਲਦੀ ਹੈ। ਪਤਾ ਨਹੀਂ ਪੰਜਾਬੀ ਬੋਲੀ ਕਦੇ ਸਰਕਾਰੀ ਭਾਸ਼ਾ ਦਾ ਦਰਜਾ ਪਾ ਸਕੇਗੀ ਕਿ ਨਹੀਂ, ਸੱਭਿਆਚਾਰਕ ਮਹਿਫਲਾਂ ਦਾ ਸ਼ਿੰਗਾਰ ਬਣ ਸਕੇਗੀ ਕਿ ਨਹੀਂ, ਕਵੀ ਦਰਬਾਰਾਂ ਦੀ ਰੌਣਕ ਬਣੀ ਕਿ ਨਹੀਂ, ਪਰ ਬਲਿਹਾਰ ਜਾਈਏ ਗੁਰੂ ਬਾਬਾ ਜੀ ਦੇ, ਜਿਨ੍ਹਾਂ ਨੇ ਇਸ ਬੋਲੀ ਨੂੰ ਫਰਸ਼ ਤੋਂ ਚੁੱਕ ਕੇ ਅਰਸ਼ 'ਤੇ ਪਹੁੰਚਾ ਦਿੱਤਾ। ਗਵਾਰਾਂ ਦੀ ਬੋਲੀ ਨੂੰ ਸਰਦਾਰਾਂ ਦੀ ਬੋਲੀ ਬਣਾ ਦਿੱਤਾ। ਪੈਰਾਂ ਵਿੱਚ ਬੈਠੀ ਦਾਸੀ ਨੂੰ ਰਾਣੀ ਦਾ ਖਿਤਾਬ ਦੇ ਦਿੱਤਾ। ਗੁਰੂ ਸਾਹਿਬ ਦੀ ਪਾਵਨ ਸਿੱਖਿਆ ਦੁਆਰਾ ਜਿੱਥੇ ਆਮ ਗੁਰਮੁਖ ਬਣਦੇ ਆਮ ਮਨੁੱਖ ਗੁਰਮੁਖ ਬਣਦੇ ਜਾ ਰਹੇ ਸਨ, ਉੱਥੇ ਤਿਰਸਕਾਰੀ ਬੋਲੀ ਪੰਜਾਬੀ ਵੀ ਗੁਰਮੁਖੀ ਅਖਵਾਉਣ ਦਾ ਮਾਣ ਹਾਸਲ ਕਰ ਗਈ। ਇਸ ਪੰਜਾਬੀ ਨੂੰ ਲੋਕੀ ਗੁਰਮੁਖੀ ਕਹਿਣ ਲੱਗ ਪਏ। ਗੁਰਬਾਣੀ ਵਿੱਚ ਵਰਤੇ ਗਏ ਸ਼ਬਦ, ਪੰਕਤੀਆਂ ਜਨ ਸਧਾਰਨ ਦੀ ਜ਼ੁਬਾਨ 'ਤੇ ਨੱਚਣ ਲੱਗ ਪਏ। ਆਮ ਬੋਲਚਾਲ ਵਿੱਚ ਲੋਕੀ ਗੁਰਬਾਣੀ ਨੂੰ ਮੁਹਾਵਰਿਆਂ ਵਾਂਗ ਬੋਲਣ ਲੱਗ ਪਏ। ਇਹ ਕ੍ਰਾਂਤੀ ਕਿਸੇ ਸਰਕਾਰ ਨੇ ਨਹੀਂ ਲਿਆਂਦੀ, ਪੈਸੇ ਦੀ ਵਰਤੋਂ ਕਰਕੇ ਇਹ ਕਾਰਜ ਨਹੀਂ ਹੋਇਆ। ਗੁਰੂ ਬਾਬਾ ਜੀ ਦੀ ਲੋਕ ਹਿਤੈਸ਼ੀ ਇਨਕਲਾਬੀ ਸੋਚ ਨੇ ਇਹ ਕਾਰਜ ਕੀਤਾ ਹੈ। ਭਰਮ ਮੁਕਤ ਕਰ ਦੇਣ ਵਾਲੇ ਸਿੱਧੇ ਸਾਦੇ ਵਿਚਾਰ, ਜਾਤ ਪਾਤੀ ਬੰਧਨਾਂ ਤੋਂ ਮੁਕਤ ਜੀਵਨ ਦਾ ਫਲਸਫਾ, ਜ਼ੁਲਮ ਦੇ ਵਿਰੁੱਧ ਅੜ ਖਲੋਣ ਦੀ ਦਲੇਰੀ, ਸਿੱਧਾ ਸਾਦਾ ਤੇ ਸੰਜਮੀ ਜੀਵਨ ਰਾਹ ਜਨ ਸਧਾਰਨ ਤੱਕ ਪੰਜਾਬੀ ਵਿੱਚ ਹੀ ਮੁਹੱਈ ਪਹੁੰਚਾਇਆ ਗਿਆ। ਹਰ ਇਨਸਾਨ ਨੂੰ ਇਹ ਆਪਣੇ ਦਿਲ ਦੀ ਤਰਜਮਾਨੀ ਪ੍ਰਤੀਤ ਹੋਈ। ਉਖੜੀ ਹੋਈ ਡਾਵਾਂ ਡੋਲ ਅਵਸਥਾ ਵਿੱਚ ਪੁੱਜੀ ਪੰਜਾਬੀ ਬੋਲੀ ਪੰਜਾਬੀਆਂ ਦੇ ਦਿਲੋ ਦਿਮਾਗ 'ਤੇ ਛਾ ਗਈ। ਆਪਣੇ ਅਮਰ ਵਿਚਾਰਾਂ ਨਾਲ ਸਤਿਗੁਰੂ ਜੀ ਨੇ ਪੰਜਾਬੀ ਨੂੰ ਵੀ ਅਮਰ ਕਰ ਦਿੱਤਾ।
ਅੱਜ ਦਾ ਹਰ ਛੋਟਾ ਵੱਡਾ ਲੇਖਕ ਸਰਕਾਰੀ ਸਹਾਇਤਾ ਅਤੇ ਸਨਮਾਨ ਲਈ ਤਰਲੇ ਲੈਂਦਾ ਮਹਿਸੂਸ ਹੋ ਰਿਹਾ ਹੈ। ਕਲਮ ਦੀ ਬੇਜੋੜ ਤਾਕਤ ਨੂੰ ਅਜਾਈਂ ਗੁਆ ਰਿਹਾ ਹੈ। ਸਰਕਾਰੀ ਜ਼ਬਰ ਦੇ ਜ਼ਬਰ ਦੇ ਵਿਰੁੱਧ ਲਿਖਣ ਬੋਲਣ ਵਾਲਾ ਕੋਈ ਸੂਰਮਾ ਲੇਖਕ ਕਦੀ ਕਦੀ ਨਿੱਤਰਦਾ ਹੈ। ਬਹੁਗਿਣਤੀ ਟੋਲਾ ਤਾਂ ਸਰਕਾਰੀ ਧੂ ਧੂ ਵਜਾਉਂਦੇ ਨੇ ਤੇ ਸਰਕਾਰੀ ਛਣਛਣੇ ਨਾਲ ਮਨ ਪਰਚਾਉਂਦੇ ਨੇ। ਆਮ ਲੋਕਾਂ ਦੇ ਦਾੜ੍ਹੀ ਕੇਸ ਪੁੱਟੇ ਜਾ ਰਹੇ ਹੁੰਦੇ ਹਨ। ਨੂੰਹਾਂ ਧੀਆਂ ਨੂੰ ਸਰਕਾਰੀ ਦਰਿੰਦੇ ਸਿਰੋਂ ਨੰਗੀਆਂ ਕਰ ਰਹੇ ਹੁੰਦੇ ਹਨ। ਕਵੀ ਲੋਕ ਗੋਰੀ ਦੀਆਂ ਜ਼ੁਲਫਾਂ ਦੀ ਪ੍ਰਸ਼ੰਸਾ ਦੀਆਂ ਮਹਾਨ ਕਿਤਾ ਕਵਿਤਾਵਾਂ ਲਿਖ ਰਹੇ ਹੁੰਦੇ ਹਨ, ਉਹ ਵੀ ਸ਼ਰਾਬ ਦੀ ਬੋਤਲ ਡਕਾਰ ਕੇ। ਦੁਨੀਆ ਭਰ ਦੀਆਂ ਕ੍ਰਾਂਤੀਕਾਰੀ ਲਹਿਰਾਂ ਦਾ ਅਧਿਐਨ ਕਰਨ ਤੋਂ ਬਾਅਦ ਮੈਂ ਇਸ ਸਿੱਟੇ 'ਤੇ ਪੁੱਜਾ ਹਾਂ ਕਿ ਸੱਚੀ ਸੱਚੇ ਕਵੀ ਤੇ ਸਾਹਿਤਕਾਰ ਸਰਕਾਰਾਂ ਨਾਲ ਰਲ ਕੇ ਕਦੀ ਨਹੀਂ ਚੱਲ ਸਕਦੇ। ਜਿਹੜੇ ਸਰਕਾਰੀ ਟੁਕੜੇ ਖਾ ਕੇ, ਸਰਕਾਰੀ ਇਨਾਮ ਸਨਮਾਨ ਲੈ ਕੇ ਲੇਖਕ ਹੋਣ ਦਾ ਦਮ ਭਰਦੇ ਹਨ, ਉਹ ਲੋਕ ਹਿਤੂ ਨਹੀਂ, ਲੋਕ ਦੋਖੀ ਮੰਨੇ ਜਾਂਦੇ ਨੇ। ਪੰਜਾਬ ਵਿਚਲੇ ਸਰਕਾਰੀ ਕਾਲਜਾਂ, ਯੂਨੀਵਰਸਿਟੀਆਂ ਦੇ ਡਾਕਟਰ ਤੇ ਪ੍ਰੋਫੈਸਰ ਪੰਜਾਬ ਵਾਸੀਆਂ ਨੂੰ ਲੋਕ ਹਿਤੂ ਸੇਧ ਦੇਣ ਦੇ ਸਮਰੱਥ ਨਹੀਂ ਰਹੇ ਹਨ। ਉਂਗਲਾਂ 'ਤੇ ਗਿਣੀਆਂ ਜਾਣ ਜੋਗੀਆਂ ਕਿਤਾਬਾਂ ਹਨ ਜਿਨ੍ਹਾਂ ਨੂੰ ਬਾਰ-ਬਾਰ ਪੜ੍ਹਨ ਲਈ ਮਨ ਕਰਦਾ ਹੈ, ਵਰਨਾ ਉਹੀ ਘਿਸਿਆ ਪਿਟਿਆ ਬੇਹਾ ਖਾਣਾ ਸਾਡੇ ਸਾਹਮਣੇ ਪਰੋਸਿਆ ਜਾ ਰਿਹਾ ਹੈ। ਸ਼੍ਰੋਮਣੀ ਕਮੇਟੀ ਦੇ ਫਰਜ਼। ਅਗਲਾ ਨੁਕਤਾ ਨੰਬਰ ਦੋ, ਬਹੁਤ ਲੰਮੀ ਲੜਾਈ ਤੋਂ ਮਗਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ। ਜਿੱਥੇ ਇਸ ਕਮੇਟੀ ਨੇ ਗੁਰਦੁਆਰਿਆਂ ਦਾ ਪ੍ਰਬੰਧ ਸੁਧਾਰਨਾ ਸੀ, ਉੱਥੇ ਹੀ ਪੈਸੇ ਦੀ ਦੁਰ ਦੁਰਵਰਤੋਂ ਰੋਕ ਕੇ ਸਿੱਖ ਪੰਥ ਲਈ ਬਹੁਪੱਖੀ ਕਾਰਜ ਉਲੀਕਣੇ ਸਨ, ਜਿਨ੍ਹਾਂ ਵਿੱਚ ਵਿੱਦਿਆ ਨੂੰ ਸਭ ਤੋਂ ਜ਼ਿਆਦਾ ਮਹੱਤਤਾ ਦਿੱਤੀ ਜਾਣੀ ਚਾਹੀਦੀ ਸੀ। ਗੁਰਮਤਿ ਨਾਲ ਸੰਬੰਧਿਤ ਸਾਹਿਤ, ਗੁਰਬਾਣੀ ਦੇ ਅਰਥ, ਇਤਿਹਾਸ, ਫਿਲਾਸਫੀ, ਤੁਲਨਾਤਮਕ ਅਧਿਐਨ, ਕਿੱਤਾ ਮੁਖੀ ਸਿੱਖਿਆ ਆਦਿ ਲਈ ਪਿੰਡ ਪੱਧਰ ਤੋਂ ਲੈ ਕੇ ਹਰ ਕਸਬੇ, ਸ਼ਹਿਰ ਤੇ ਭਾਰਤ ਦੇ ਸਿੱਖ ਵਸੋਂ ਵਾਲੇ ਇਲਾਕਿਆਂ ਵਿੱਚ ਮਿਆਰੀ ਸਕੂਲ, ਕਾਲਜ ਖੋਲ੍ਹੇ ਜਾਣੇ ਚਾਹੀਦੇ ਸਨ, ਜਿੱਥੇ ਦੁਨਿਆਵੀ ਵਿੱਦਿਆ ਦਿੱਤੀ ਜਾਂਦੀ ਤੇ ਨਾਲ ਹੀ ਧਰਮ ਵਿੱਦਿਆ ਵੀ ਪੜ੍ਹਾਈ ਜਾਂਦੀ। ਗੈਰ ਸਿੱਖਾਂ ਦੇ ਬੱਚੇ ਵੀ ਇਹਨਾਂ ਸੰਸਥਾਵਾਂ ਵਿੱਚ ਦਾਖਲ ਹੋਣ ਨੂੰ ਤਰਦੀ ਤਰਜੀਹ ਦਿੰਦੇ। ਵਿਦਵਾਨਾਂ ਤੋਂ ਸਾਹਿਤ ਤਿਆਰ ਕਰਵਾਇਆ ਜਾਂਦਾ। ਹਰ ਗੁਰਦੁਆਰੇ ਅਤੇ ਸਕੂਲ ਨਾਲ ਮਿਆਰੀ ਪੁਸਤਕਾਂ ਦੀ ਲਾਇਬ੍ਰੇਰੀ ਬਣਾਈ ਜਾਂਦੀ। ਕਿਤਾਬਾਂ ਲਿਖਣ ਵਾਲਿਆਂ ਨੂੰ ਉਤਸ਼ਾਹ ਮਿਲਦਾ, ਛਾਪਣ ਵਾਲਿਆਂ ਨੂੰ ਰੁਜ਼ਗਾਰ ਮਿਲਦਾ, ਅਣਗਿਣਤ ਲੋਕਾਂ ਨੂੰ ਜੀਵਨ ਸੇਧ ਮਿਲਦੀ, ਕਾਮਯਾਬ ਇਨਸਾਨ ਬਣਨ ਵਾਸਤੇ ਸੁਚੱਜਾ ਗਿਆਨ ਮਿਲਦਾ, ਸਿੱਖ ਕੌਮ ਦੀ ਚੜ੍ਹਦੀ ਕਲਾ ਹੁੰਦੀ, ਸਿੱਖ ਨੌਜਵਾਨ ਦਰ ਦਰ ਨਾ ਭਟਕਦੇ ਫਿਰਦੇ।
ਸ਼੍ਰੋਮਣੀ ਕਮੇਟੀ ਅਤੇ ਹੋਰ ਸਾਰੀਆਂ ਗੁਰਦੁਆਰਾ ਕਮੇਟੀਆਂ ਸਿਖਰ ਦੁਪਹਿਰੇ ਦਗਾ ਦੇ ਗਈਆਂ। ਸਿੱਖ ਕੌਮ ਨੂੰ ਗਿਆਨ ਦਾ ਚਾਨਣ ਦੇਣ ਦੀ ਥਾਵੇਂ ਅਗਿਆਨਤਾ ਦੇ ਅੰਧ ਮਹਾਸਾਗਰ ਵਿੱਚ ਡੋਬ ਗਈਆਂ। ਸਾਡੇ ਗੁਰਦੁਆਰਿਆਂ ਵਿਚਲੇ ਭਾਈ ਲਗਭਗ ਦਸਵੀਂ ਤੋਂ ਹੇਠਾਂ ਹੇਠਾਂ ਹੀ ਚੱਲ ਰਹੇ ਨੇ। ਸਾਰੇ ਇਤਿਹਾਸਕ ਵੱਡੇ ਗੁਰਦੁਆਰਿਆਂ ਦੇ ਹੈੱਡ ਗ੍ਰੰਥੀ ਉਚੇਰੀ ਵਿੱਦਿਆ ਤੋਂ ਸੱਖਣੇ ਨੇ। ਸਾਰੇ ਤਖਤਾਂ ਦੇ ਜਥੇਦਾਰਾਂ ਨੇ ਆਪਣੇ ਸਰੀਰ ਉੱਤੇ ਕਿਸੇ ਕਾਲਜ ਦਾ ਪਰਛਾਵਾਂ ਤੱਕ ਨਹੀਂ ਪੈਣ ਦਿੱਤਾ। ਸਿੱਖਾਂ ਦੇ ਕਥਾਵਾਚਕ ਸ਼ਕਲ ਸੂਰਤ ਤੋਂ ਸਿੱਖ ਨਜ਼ਰ ਆਉਂਦੇ ਹਨ, ਪਰ ਸਾਰੇ ਬ੍ਰਾਹਮਣੀ ਕਰਮਕਾਂਡ, ਦੇਵੀ ਦੇਵਤਿਆਂ ਦੀ ਮਹਿਮਾ ਗਾਈ ਜਾ ਰਹੀ ਹੈ। ਡੇਰੇਦਾਰ ਸਾਧ ਲਾਣਾ ਖੁਦ ਅਨਪੜ੍ਹ ਹੋਣ ਕਰਕੇ ਵਿੱਦਿਆ ਅਤੇ ਵਿਦਵਾਨਾਂ ਨੂੰ ਦੀ ਸ਼ਰੇਆਮ ਖਿੱਲੀ ਉਡਾਉਂਦਾ ਹੈ, ਕੋਈ ਰੋਕਣ ਵਾਲਾ ਨਹੀਂ ਹੈ। ਪੜ੍ਹਿਆ ਲਿਖਿਆ ਲੱਖਾਂ ਨੌਜਵਾਨ ਬੇਰੁਜ਼ਗਾਰ ਹੈ, ਕੁਰਾਹੇ ਪੈ ਰਿਹਾ ਹੈ, ਸਿੱਖੀ ਤੋਂ ਮੂੰਹ ਮੋੜ ਗਿਆ ਹੈ। ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਤੇ ਜਥੇਦਾਰ ਮਾਇਆ ਦੀਆਂ ਬੋਰੀਆਂ ਇਕੱਠੀਆਂ ਕਰ ਰਹੇ ਹਨ। ਰੋਮ ਸੜ ਰਿਹਾ ਹੈ, ਨੀਰੋ ਬੰਸਰੀ ਵਜਾ ਰਿਹਾ ਹੈ। ਗੁਰਦੁਆਰਿਆਂ ਵਿੱਚ ਚੰਗੀ ਮੱਤ ਅਤੇ ਪ੍ਰਮਾਣਿਕ ਗੁਰਮਤਿ ਸਾਹਿਤ ਤੁਹਾਨੂੰ ਨਹੀਂ ਲੱਭੇਗਾ। ਵੱਡੇ ਇਤਿਹਾਸਕ ਜੋੜ ਮੇਲਿਆਂ ਵਕਤ ਅਤੇ ਹੋਰਨਾਂ ਇਕੱਠਾਂ ਵਿੱਚ ਚੰਗੀਆਂ ਕਿਤਾਬਾਂ ਦੀਆਂ ਸਟਾਲਾਂ ਲੱਗਣੀਆਂ ਚਾਹੀਦੀਆਂ ਹਨ, ਪਰ ਗੁਰਦੁਆਰੇ ਦੀ ਜ਼ਮੀਨ ਦੁਕਾਨਾਂ ਵਾਲਿਆਂ ਨੂੰ ਕਿਰਾਏ 'ਤੇ ਦੇ ਕੇ ਰੁਪਇਆਂ ਦੀਆਂ ਪੰਡਾਂ ਇਕੱਠੀਆਂ ਕਰ ਜਾਂਦੀਆਂ ਹਨ। ਗੁਰਦੁਆਰਿਆਂ ਦੁਆਲੇ ਦੁਕਾਨਾਂ ਵਿੱਚ ਵਿਕ ਰਿਹਾ ਮਾਲ ਕੀ ਆਖੀਏ, ਤੋਬਾ ਤੋਬਾ। ਉੱਥੇ ਆਲੇ ਦੁਆਲੇ ਵਿਕ ਰਿਹਾ ਸੁਰਖੀਆਂ, ਬਿੰਦੀਆਂ, ਚੂੜੀਆਂ, ਕੰਘੀਆਂ, ਕੱਛੀਆਂ, ਪਜਾਮੀਆਂ, ਖਿਡੌਣੇ, ਤਰ੍ਹਾਂ ਤਰ੍ਹਾਂ ਦੇ ਸੰਤਾਂ ਦੀਆਂ ਫੋਟੋਆਂ, ਗੁਰਮਤਿ ਵਿਰੋਧੀ ਸਾਹਿਤ। ਵਾਜਬ ਰੇਟ 'ਤੇ ਗੁਰਮਤਿ ਦੀ ਮਿਆਰੀ ਕਿਤਾਬ ਇਹਨਾਂ ਥਾਵਾਂ 'ਤੇ ਤੁਹਾਨੂੰ ਨਹੀਂ ਲੱਭੇਗੀ। ਮਿਸ਼ਨਰੀ ਕਾਲਜਾਂ ਨੇ ਅਜਿਹੇ ਜੋੜ ਮੇਲਿਆਂ 'ਤੇ ਸਟਾਲਾਂ ਲਾ ਕੇ ਕੁਝ ਉਪਰਾਲੇ ਕੀਤੇ ਸਨ, ਉਹ ਵੀ ਪ੍ਰਬੰਧਕਾਂ ਨੂੰ ਹਜ਼ਮ ਨਹੀਂ ਹੋ ਰਹੇ। ਸਿੱਖ ਪੰਥ ਨੂੰ ਅਨਪੜ੍ਹ ਰੱਖਣ ਵਾਸਤੇ ਗੁਰਦੁਆਰਾ ਕਮੇਟੀਆਂ ਨੇ ਖੁੱਲ੍ਹੇ ਦਿਲ ਹਿੱਸਾ ਪਾਇਆ ਹੈ। ਗੁਰਮਤਿ ਬਾਰੇ ਜਾਣਨ ਲਈ ਦੁਨੀਆ ਵਿੱਚ ਜਗਿਆਸਾ ਹੈ, ਪਰ ਦੁਨੀਆ ਦੀਆਂ ਪ੍ਰਮੁੱਖ ਬੋਲੀਆਂ ਵਿੱਚ ਸਿੱਖ ਸਾਹਿਤ ਮਿਲਦਾ ਹੀ ਨਹੀਂ ਹੈ। ਆਪਣੇ ਹੀ ਸਪੀਕਰ 'ਤੇ ਆਪਣੇ ਧਰਮ ਦੀ ਪ੍ਰਸ਼ੰਸਾ ਕਰਨ ਨਾਲ ਇਸ ਧਰਮ ਨੇ ਨਹੀਂ ਵਧਣਾ। ਇਹ ਸਕੂਲ ਕਾਲਜ ਖੋਲ੍ਹਣੇ ਪੈਣਗੇ। ਵੱਧ ਤੋਂ ਵੱਧ ਸਾਹਿਤ ਤਿਆਰ ਕਰਕੇ ਵਾਜਬ ਰੇਟਾਂ 'ਤੇ ਆਮ ਮਨੁੱਖ ਤੱਕ ਪਹੁੰਚਾਉਣਾ ਪਵੇਗਾ। ਜਿਵੇਂ ਉੱਪਰ ਜ਼ਿਕਰ ਕੀਤਾ ਗਿਆ ਹੈ, ਕਿ ਲੁਧਿਆਣੇ ਦੇ ਪੁਸਤਕ ਮੇਲੇ ਵਿੱਚ ਹਿੰਦੂ ਧਰਮ ਨਾਲ ਸੰਬੰਧਿਤ ਸਾਰੀਆਂ ਕਿਤਾਬਾਂ ਵਿਕ ਰਹੀਆਂ ਸਨ। ਈਸਾਈ ਧਰਮ ਵਾਲਿਆਂ ਦੀ ਆਪਣੀ ਦੁਕਾਨ ਲੱਗੀ ਹੋਈ ਸੀ। ਇਸਲਾਮ ਵਾਲਿਆਂ ਨੇ ਆਪਣੀ ਦੁਕਾਨ 'ਤੇ ਹੋਰ ਇਸਲਾਮਿਕ ਸਾਹਿਤ ਦੇ ਨਾਲ ਨਾਲ ਕੁਰਾਨ ਮਜੀਦ ਕਈ ਬੋਲੀਆਂ ਵਿੱਚ ਅਨੁਵਾਦ ਕਰਕੇ ਵਿਕਰੀ ਲਈ ਰੱਖੀ ਹੋਈ ਸੀ। ਪਰ ਹਾਏ ਬਾਬਾ ਨਾਨਕ ਜੀ, ਤੁਹਾਡੇ ਆਪਣੇ ਅਖਵਾਉਣ ਵਾਲੇ ਸ਼੍ਰੋਮਣੀ ਕਮੇਟੀ ਪ੍ਰਬੰਧਕਾਂ ਵੱਲੋਂ ਇੱਕ ਵੀ ਸਟਾਲ ਨਹੀਂ ਲਾਇਆ ਗਿਆ। ਇਹ ਨਹੀਂ ਚਾਹੁੰਦੇ ਕਿ ਕੋਈ ਗੁਰਮਤਿ ਬਾਰੇ ਗਿਆਨ ਹਾਸਲ ਕਰੇ। ਸਾਡੇ ਆਪਣੇ ਹੀ ਸਿੱਖ ਕੌਮ ਨੂੰ ਅਨਪੜ੍ਹ ਤੇ ਗੁਰਮਤਿ ਤੋਂ ਸੱਖਣੇ ਰੱਖਣ ਵਿੱਚ ਭਰਪੂਰ ਹਿੱਸਾ ਪਾ ਰਹੇ ਨੇ। ਬਸ ਇਹਨਾਂ ਨੂੰ ਤਾਂ ਮਾਇਆ ਚਾਹੀਦੀ ਹੈ। ਅੱਗੋਂ ਤਿੰਨ, ਨੰਬਰ ਤਿੰਨ, ਪੰਜਾਬ ਸਰਕਾਰ ਦੇ ਫਰਜ਼। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਰਕਾਰਾਂ ਕੋਲ ਪੈਸਾ, ਸਾਧਨ ਅਤੇ ਸ਼ਕਤੀ ਹੁੰਦੀ ਹੈ। ਹਰ ਇੱਕ ਸਰਕਾਰ ਦਾ ਇਹ ਨੈਤਿਕ ਫਰਜ਼ ਬਣਦਾ ਹੈ ਕਿ ਉਹ ਆਪਣੇ ਨਾਗਰਿਕਾਂ ਦੀਆਂ ਲੋੜਾਂ ਪੂਰੀਆਂ ਕਰੇ। ਅਮਨ ਕਾਨੂੰਨ ਬਰਕਰਾਰ ਰੱਖਣਾ, ਰੁਜ਼ਗਾਰ ਦੇ ਸਾਧਨ ਪੈਦਾ ਕਰਨੇ, ਬਿਜਲੀ, ਪਾਣੀ, ਖੇਤੀ, ਡਾਕਟਰੀ ਸਹੂਲਤਾਂ ਆਦਿ ਮੁਹੱਈਆ ਕਰਵਾਉਣੀਆਂ, ਹਰ ਇੱਕ ਸ਼ਹਿਰੀ ਨੂੰ ਸੌਖੀ ਅਤੇ ਮਿਆਰੀ ਵਿੱਦਿਆ ਦੇਣੀ ਸਰਕਾਰ ਦਾ ਮੁੱਢਲਾ ਫਰਜ਼ ਹੋਣਾ ਚਾਹੀਦਾ ਹੈ, ਕਿਉਂਕਿ ਵਿੱਦਿਆ ਪ੍ਰਾਪਤ ਕਰਨ ਤੋਂ ਬਾਅਦ ਹੀ ਕਿਸੇ ਕਿੱਤੇ ਵਿੱਚ ਕਾਮਯਾਬੀ ਦੀ ਆਸ ਕੀਤੀ ਜਾ ਸਕਦੀ ਹੈ। ਪੰਜਾਬ ਸਰਕਾਰ ਕੋਲ ਅਜਿਹੀ ਕੋਈ ਨੀਤੀ ਨਹੀਂ ਹੈ ਕਿ ਆਪਣੇ ਨਾਗਰਿਕਾਂ ਨੂੰ ਰੁਜ਼ਗਾਰ ਪੱਖੀ ਆਮ ਆਦਮੀ ਦੀ ਪਹੁੰਚ ਵਾਲੀ ਵਿੱਦਿਆ ਦੇਵੇ। ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਢਹਿ ਗਈਆਂ ਹਨ। ਪੜ੍ਹਾਉਣ ਲਈ ਲੋੜੀਂਦਾ ਸਾਜ਼ੋ ਸਮਾਨ ਨਹੀਂ ਹੈ। ਪੀਣ ਵਾਲਾ ਬਹੁਤੀਆਂ ਥਾਵਾਂ 'ਤੇ ਸਾਫ਼ ਪਾਣੀ ਵੀ ਨਹੀਂ ਹੈ। ਅਧਿਆਪਕਾਂ ਦੀ ਗਿਣਤੀ ਪੜ੍ਹ ਕੇ ਗਸ ਪੈਣ ਲੱਗਦੇ ਨੇ, ਕਿੰਨੇ ਅਧਿਆਪਕ ਘੱਟ ਨੇ। ਸੰਗਰੂਰ ਜ਼ਿਲ੍ਹੇ ਵਿਚਲੇ ਇੱਕ ਕਸਬੇ ਮੂਣਕ ਤੋਂ ਸਕੂਲ ਦੇ ਮਾਸਟਰ ਨੇ ਰਿਟਾਇਰ ਹੋਣਾ ਸੀ। ਨੇੜੇ ਦਾ ਸੰਬੰਧੀ ਹੋਣ ਕਰਕੇ ਮੈਂ ਵੀ ਉੱਥੇ ਹਾਜ਼ਰ ਸਾਂ। ਰਵਾਇਤੀ ਲੈਕਚਰਾਂ ਤੋਂ ਮਗਰੋਂ ਸਕੂਲ ਦੇ ਪ੍ਰਿੰਸੀਪਲ ਨੇ ਇੱਕ ਦਰਦਨਾਕ ਦ੍ਰਿਸ਼ ਸਾਡੇ ਸਾਹਮਣੇ ਰੱਖਦਿਆਂ ਸਾਰਿਆਂ ਨੂੰ ਸੰਬੋਧਨ ਕੀਤਾ। ਵਿਦਾਇਗੀ ਸਮਾਗਮ 'ਤੇ ਆਏ ਸਤਿਕਾਰਯੋਗ ਵੀਰੋ ਤੇ ਭੈਣੋ, ਬਹੁਤ ਸਾਰੇ ਬੁਲਾਰਿਆਂ ਤੋਂ ਤੁਸੀਂ ਕਈ ਤਰ੍ਹਾਂ ਦੀ ਜਾਣਕਾਰੀ ਲੈ ਚੁੱਕੇ ਹੋ। ਮੈਂ ਕੋਈ ਲੰਬਾ ਲੈਕਚਰ ਨਹੀਂ ਦਿਆਂਗਾ। ਸਰਕਾਰੀ ਨੌਕਰ ਹੋਣ ਕਰਕੇ ਆਮ ਪਬਲਿਕ ਵਿੱਚ ਮੈਂ ਕੁਝ ਨਹੀਂ ਕਹਿ ਸਕਦਾ। ਜੇ ਤੁਹਾਡੇ ਵਿੱਚ ਕੋਈ ਪੱਤਰਕਾਰ ਹੋਵੇ, ਲੇਖਕ ਹੋਵੇ, ਰਾਜਸੀ ਪਹੁੰਚ ਵਾਲੇ ਧਰਮੀ ਪੁਰਖ ਹੋਵੇ ਤਾਂ ਪੰਜਾਬ ਵਾਸੀਆਂ ਨੂੰ ਵਿੱਦਿਆ ਦਾ ਗਿਆਨ ਦੇਣ ਵਾਸਤੇ ਪੰਜਾਬ ਸਰਕਾਰ ਦੇ ਬੋਲੇ ਕੰਨਾਂ ਤੱਕ ਇਹ ਮੇਰੀ ਆਵਾਜ਼ ਪਹੁੰਚਾ ਦਿਓ। ਅਠਾਰਾਂ ਸਾਲ ਪਹਿਲਾਂ ਮੈਂ, ਜਾਣੀ ਕਿ ਪ੍ਰਿੰਸੀਪਲ ਕਹਿ ਰਿਹਾ, ਅਠਾਰਾਂ ਸਾਲ ਪਹਿਲਾਂ ਮੈਂ ਇਹ ਸਕੂਲ ਵਿੱਚ ਡਿਊਟੀ 'ਤੇ ਹਾਜ਼ਰ ਹੋਇਆ ਸੀ। ਉਸ ਵਕਤ ਇੱਥੇ ਸਕੂਲ ਸਟਾਫ ਦੇ ਕੁੱਲ ਮੈਂਬਰ ਅਠਤਾਲੀ ਅਤੇ ਵਿਦਿਆਰਥੀ ਸਨ ਅੱਠ ਸੌ ਪੰਜਾਹ।
ਅੱਜ ਅਠਾਰਾਂ ਸਾਲ ਬਾਅਦ ਇੱਥੇ ਸਟਾਫ ਦੇ ਮੈਂਬਰਾਂ ਦੀ ਗਿਣਤੀ ਰਹਿ ਗਈ ਹੈ ਕੇਵਲ ਚੌਦਾਂ ਤੇ ਵਿਦਿਆਰਥੀਆਂ ਦੀ ਗਿਣਤੀ ਹੋ ਗਈ ਹੈ ਬਾਰਾਂ ਸੌ। ਲੱਖ ਯਤਨ ਕਰਕੇ ਵੀ ਅਸੀਂ ਇਹਨਾਂ ਬੱਚਿਆਂ ਨਾਲ ਇਨਸਾਫ ਨਹੀਂ ਕਰ ਸਕਦੇ। ਛੋਟੇ ਜਿਹੇ ਪੰਜਾਬ ਸੂਬੇ ਵਿੱਚ ਮਾਸਟਰਾਂ ਦੀਆਂ ਪੰਜਾਹ ਹਜ਼ਾਰ ਤੋਂ ਵੱਧ ਅਸਾਮੀਆਂ ਖਾਲੀ ਪਈਆਂ ਹਨ। ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਸ਼੍ਰੋਮਣੀ ਕਮੇਟੀ ਹੈ? ਸਾਡਾ ਕੋਈ ਵਾਲੀ ਵਾਰਸ ਹੈ? ਮਾਸਟਰ ਜੀ ਦੇ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਅਸੀਂ ਸਾਰੇ ਸੁੰਨ ਹੋਏ ਬੈਠੇ ਸਾਂ। ਸੰਨ ਸੰਤਾਲੀ ਤੋਂ ਪਹਿਲਾਂ ਦਿੱਲੀ ਤੋਂ ਲੈ ਕੇ ਕੁੱਲੂ, ਕਾਂਗੜਾ ਤੇ ਕਸ਼ਮੀਰ ਸਮੇਤ ਅਫਗਾਨਿਸਤਾਨ ਤੱਕ ਅਫਗਾਨਿਸਤਾਨ ਤੱਕ ਘਰ ਘਰ ਪੰਜਾਬੀ ਦੀਆਂ ਗੁੰਜਾਰਾਂ ਪੈਂਦੀਆਂ ਸਨ। ਮੇਰਠ ਰੇਲਵੇ ਸਟੇਸ਼ਨ ਦੇ ਨੇੜੇ ਸ਼ਹਿਰਾਂ ਦੀ ਦੂਰੀ ਦੱਸਣ ਵਾਲੇ ਮੀਲ ਪੱਥਰ ਅੰਗਰੇਜ਼ੀ, ਉਰਦੂ ਤੇ ਪੰਜਾਬੀ ਵਿੱਚ ਲੱਗੇ ਹੋਏ ਮੈਂ ਆਪ ਵੇਖੇ ਨੇ। ਪੰਜਾਬੀ ਪੰਜਾਬ ਵਿੱਚ ਸਰਕਾਰ ਭਾਵੇਂ ਕਾਂਗਰਸ ਦੀ ਹੋਵੇ ਤੇ ਭਾਵੇਂ ਅਕਾਲੀਆਂ ਦੀ, ਸਿੱਖ ਬਹੁਗਿਣਤੀ ਵਾਲਾ ਸੂਬਾ ਹੋਣ ਕਰਕੇ ਹਰ ਇੱਕ ਸਰਕਾਰ ਵਿੱਚ ਸਿੱਖ ਸ਼ਕਲਾਂ ਵਾਲਿਆਂ ਦੀ ਗਿਣਤੀ ਬਹੁਤ ਹੁੰਦੀ ਹੈ। ਮੁੱਖ ਮੰਤਰੀ ਤਾਂ ਹਰ ਵਾਰੀ ਸਿੱਖ ਵਿਅਕਤੀ ਹੀ ਹੁੰਦਾ ਹੈ। ਅਫਸੋਸ ਕਿ ਪੰਜਾਬੀ ਬੋਲੀ ਨੂੰ ਸਾਰਿਆਂ ਨੇ ਹੀ ਘੱਟੇ ਰੋਲਿਆ ਹੈ। ਬਣਦਾ ਮਾਣ ਦਿਵਾਉਣ ਤਾਂ ਦੂਰ ਦੀ ਗੱਲ, ਜਦੋਂ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ, ਉਸ ਵਕਤ ਪੰਜਾਬ ਵਾਂਗ ਬੰਗਾਲ ਵੀ ਦੋ ਹਿੱਸਿਆਂ ਵਿੱਚ ਵੰਡਿਆ ਗਿਆ। ਪੂਰਬੀ ਬੰਗਾਲ ਤੇ ਪੂਰਬੀ ਪਾਕਿਸਤਾਨ ਬਣ ਗਿਆ, ਜੋ ਉੱਨੀ ਸੌ ਇਕਹੱਤਰ ਵਿੱਚ ਪਾਕਿਸਤਾਨ ਨਾਲੋਂ ਵੱਖ ਹੋ ਕੇ ਬੰਗਲਾਦੇਸ਼ ਅਖਵਾਇਆ। ਭਾਰਤ ਵਿਚਲਾ ਸੂਬਾ ਪੱਛਮੀ ਬੰਗਾਲ ਦੇ ਨਾਮ ਨਾਲ ਜਾਣਿਆ ਗਿਆ। ਦੋ ਅਲੱਗ ਦੇਸ਼ਾਂ ਵਿੱਚ ਵੰਡੇ ਜਾ ਕੇ ਵੀ ਦੋਵਾਂ ਦੀ ਮਾਤ ਬੋਲੀ ਬੰਗਲਾ ਹੈ। ਇੱਧਰ ਸਾਡੇ ਆਪਣੇ ਦੇਸ਼ ਦੇ ਅੰਦਰ ਦਿੱਲੀ ਵਿੱਚੋਂ ਪੰਜਾਬੀ ਦਾ ਖਾਤਮਾ ਕਰ ਦਿੱਤਾ। ਹਰਿਆਣੇ ਵਿੱਚ ਚਾਲੀ ਪਰਸੈਂਟ ਸਿੱਖ ਤੇ ਨੱਬੇ ਪਰਸੈਂਟ ਪੰਜਾਬੀ ਵਸੋਂ ਹੋਣ ਦੇ ਬਾਵਜੂਦ ਪੰਜਾਬੀ ਨੂੰ ਦੇਸ਼ ਨਿਕਾਲਾ ਦੇ ਦਿੱਤਾ ਹੈ। ਹਿਮਾਚਲ ਪ੍ਰਦੇਸ਼ ਵਿੱਚ ਅੱਸੀ ਪਰਸੈਂਟ ਪੰਜਾਬੀ ਬੋਲਣ ਵਾਲਿਆਂ ਦੇ ਬਾਵਜੂਦ ਵੀ ਪੰਜਾਬੀ ਨੂੰ ਦਫਨ ਕਰ ਦਿੱਤਾ ਗਿਆ ਹੈ। ਜੰਮੂ ਕਸ਼ਮੀਰ ਵਿੱਚੋਂ ਪੰਜਾਬੀ ਨੂੰ ਫਾਂਸੀ 'ਤੇ ਲਟਕਾ ਦਿੱਤਾ ਗਿਆ ਹੈ। ਪੰਜਾਬ ਆਪਣੇ ਘਰ ਵਿੱਚ ਪੰਜਾਬੀ ਬੋਲੀ ਆਖਰੀ ਸਾਹਾਂ 'ਤੇ ਮੰਨੀ ਜਾਣੀ ਚਾਹੀਦੀ ਹੈ। ਭਾਵੇਂ ਬੋਲੀ ਦਾ ਧਰਮ ਨਾਲ ਸਿੱਧਾ ਸੰਬੰਧ ਨਹੀਂ ਹੁੰਦਾ, ਪਰ ਭਾਰਤ ਸਰਕਾਰ ਨੇ ਅਤੇ ਪੰਜਾਬ ਦੇ ਫਿਰਕੂ ਟੋਲੇ ਨੇ ਪੰਜਾਬੀ ਨੂੰ ਸਿੱਖਾਂ ਦੀ ਬੋਲੀ ਗਰਦਾਨ ਦਿੱਤਾ। ਸਿੱਖ ਮੁਖੀਆਂ ਵੱਲੋਂ ਇਸ ਵੰਗਾਰ ਨੂੰ ਸਵੀਕਾਰ ਕਰਦਿਆਂ ਪੰਜਾਬੀ ਦੇ ਵਿਕਾਸ ਵਾਸਤੇ ਸਾਰੀ ਸਿਆਣਪ ਤੇ ਹਿੰਮਤ ਝੋਕ ਦੇਣੀ ਚਾਹੀਦੀ ਸੀ। ਸ਼੍ਰੋਮਣੀ ਕਮੇਟੀ ਸਾਰੇ ਗੁਰਦੁਆਰਿਆਂ ਨੂੰ ਵੱਧ ਤੋਂ ਵੱਧ ਪੈਸਾ ਵਿੱਦਿਆ ਦੇ ਪ੍ਰਸਾਰ ਲਈ ਖਰਚਣਾ ਚਾਹੀਦਾ ਸੀ। ਕਮੇਟੀ ਦੇ ਮੁਖੀਆਂ ਨੇ ਵੀ ਪੰਜਾਬੀ ਨਾਲ ਧਰੋਹ ਕਮਾਇਆ ਹੈ।
ਪੰਜਾਬ ਸਰਕਾਰ ਨੇ ਆਪਣੇ ਦਫ਼ਤਰਾਂ ਵਿੱਚ ਅੱਜ ਤੱਕ ਪੰਜਾਬੀ ਲਾਗੂ ਨਹੀਂ ਕੀਤੀ। ਦੁਕਾਨਾਂ ਦੇ ਬੋਰਡ, ਸੜਕਾਂ ਤੇ ਪਿੰਡਾਂ ਸ਼ਹਿਰਾਂ ਦੇ ਨਾਮ, ਦਫ਼ਤਰਾਂ ਦੇ ਬੋਰਡ ਅਜੇ ਤੱਕ ਹਿੰਦੀ ਅੰਗਰੇਜ਼ੀ ਵਿੱਚ ਲੱਗੇ ਹੋਏ ਹਨ। ਪੰਜਾਬ ਤੋਂ ਖੋਹਿਆ ਇੱਕ ਹਿੱਸਾ ਚੰਡੀਗੜ੍ਹ ਪੰਜਾਬ ਤੋਂ ਪੰਜਾਬੀ ਤੋਂ ਵਿਰਵਾ ਕਰ ਦਿੱਤਾ ਗਿਆ। ਪੰਜਾਬ ਦੇ ਮੁਖੀ ਹਿੰਦੂ, ਸਿੱਖ ਤੇ ਕਾਂਗਰਸੀ ਹਰਿਆਣਾ, ਹਿਮਾਚਲ ਤੇ ਦਿੱਲੀ ਵਿੱਚ ਪੰਜਾਬੀ ਨੂੰ ਬਣਦਾ ਸਥਾਨ ਦੇ ਦਿਵਾਉਣ ਵਾਸਤੇ ਕਦੀ ਕੇਂਦਰ ਨਾਲ ਗੰਭੀਰਤਾ ਸਹਿਤ ਮੁੱਦਾ ਨਹੀਂ ਉਠਾ ਸਕੇ। ਗੁਆਂਢੀ ਰਾਜਾਂ ਦੀਆਂ ਸਰਕਾਰਾਂ ਨਾਲ ਮੇਲ ਕਰਕੇ ਪੰਜਾਬੀ ਨੂੰ ਬਣਦਾ ਰੁਤਬਾ ਨਾ ਦਵਾ ਸਕੇ। ਹੋਰ ਤਾਂ ਹੋਰ, ਆਪਣੇ ਪੰਜਾਬ ਵਿੱਚ ਹੀ ਸਕੂਲਾਂ ਕਾਲਜਾਂ ਵਿੱਚ ਪੰਜਾਬੀ ਨੂੰ ਲਾਜ਼ਮੀ ਕਰਾਰ ਨਾ ਦੇ ਸਕੇ। ਭਾਰਤ ਦੇ ਕਿਸੇ ਵੀ ਸੂਬੇ ਵਿੱਚ ਆਪਣੀ ਮਾਤ ਬੋਲੀ ਤਿਆਗ ਕੇ ਹੋਰ ਬੋਲੀ ਨੂੰ ਪ੍ਰਮੁੱਖਤਾ ਦੇਣ ਵਾਲੇ ਸਕੂਲ ਕਾਲਜਾਂ ਨੂੰ ਉੱਥੋਂ ਦੀਆਂ ਸਰਕਾਰਾਂ ਮਾਨਤਾ ਨਹੀਂ ਦਿੰਦੀਆਂ। ਉੱਥੋਂ ਦੇ ਲੋਕ ਜ਼ਬਰਦਸਤ ਵਿਰੋਧ ਪ੍ਰਗਟ ਕਰਦੇ ਹਨ। ਮਜਬੂਰੀ ਵੱਸ ਪੰਜਾਬੀ ਬੋਲੀ ਦੇ ਸਪੂਤ ਸਿੱਖਾਂ ਨੂੰ ਬਣਾ ਦਿੱਤਾ ਗਿਆ ਸੀ, ਪਰ ਇਹ ਵੀ ਸਪੂਤ ਨਾ ਹੋ ਕੇ ਕਪੂਤ ਹੀ ਨਿਕਲੇ। ਸਾਹਿਤਕਾਰਾਂ ਨੂੰ ਕੇਵਲ ਸਨਮਾਨ ਦੇਣ ਨਾਲ ਪੰਜਾਬੀ ਦੀ ਚੜ੍ਹਦੀ ਕਲਾ ਨਹੀਂ ਹੋਣੀ। ਕਾਰਾਂ ਦੇ ਕਾਫਲੇ ਤੇ ਬਾਡੀਗਾਰਡਾਂ ਦੀ ਫੌਜ ਦੇ ਖਰਚੇ ਘਟਾ ਕੇ ਪੰਜਾਬੀ ਯੂਨੀਵਰਸਿਟੀ ਦਾ ਘਾਟਾ ਪੂਰਾ ਕਰਨਾ ਬਣਦਾ ਹੈ। ਭਾਸ਼ਾ ਵਿਭਾਗ ਦਾ ਲਗਭਗ ਦਿਵਾਲਾ ਨਿਕਲ ਚੁੱਕਿਆ ਹੈ, ਹੈ ਕਿਸੇ ਨੂੰ ਫਿਕਰ? ਹਰ ਸਾਲ ਅਕਤੂਬਰ ਮਹੀਨੇ ਦੇ ਆਖਰੀ ਹਫ਼ਤੇ ਜਲੰਧਰ ਦੇਸ਼ ਭਗਤ ਯਾਦਗਾਰ ਹਾਲ ਵਿੱਚ ਗਦਰੀ ਬਾਬਿਆਂ ਨੂੰ ਸਮਰਪਿਤ ਭਾਰੀ ਮੇਲਾ ਲੱਗਦਾ ਹੈ। ਉਸ ਮੇਲੇ ਵਿੱਚ ਕਵਿਤਾ ਮੁਕਾਬਲੇ, ਗੀਤ ਗਜ਼ਲ ਮੁਕਾਬਲੇ, ਕੀਰਤਨ, ਨਾਟਕ ਤੇ ਜਾਦੂ ਵਾਲੇ ਟ੍ਰਿਕ ਵਿਖਾ ਕੇ ਆਏ ਵਿਅਕਤੀਆਂ ਦਾ ਮਨੋਰੰਜਨ ਕੀਤਾ ਜਾਂਦਾ ਹੈ ਤੇ ਗਿਆਨ ਵਿੱਚ ਵਾਧਾ ਕੀਤਾ ਜਾਂਦਾ ਹੈ। ਇਸ ਦੇ ਇੱਕ ਮੁੱਖ ਗਰਾਊਂਡ ਵਿੱਚ ਪੰਜਾਬ ਭਰ ਵਿੱਚੋਂ ਆਏ ਪ੍ਰਕਾਸ਼ਕ ਕਿਤਾਬਾਂ ਦੇ ਸਟਾਲ ਲਾਉਂਦੇ ਹਨ। ਹਰ ਸਾਲ ਸੱਠ ਤੋਂ ਸੱਤਰ ਦੇ ਵਿਚਕਾਰ ਕਿਤਾਬਾਂ ਦੇ ਸਟਾਲ ਲੱਗਦੇ ਹਨ। ਖਾਸ ਧਿਆਨਯੋਗ ਨੁਕਤਾ ਇਹ ਹੈ ਕਿ ਇੱਕ ਜ਼ਿੰਮੇਵਾਰ ਵਿਅਕਤੀ ਕਿਤਾਬਾਂ ਦੀ ਨਿਗਰਾਨੀ ਕਰਦਿਆਂ ਗਲਤ ਕਿਤਾਬਾਂ ਜੇ ਹੋਣ ਉਹਨਾਂ ਨੂੰ ਚੁਕਵਾ ਦਿੰਦਾ ਹੈ। ਅਕਤੂਬਰ ਦੋ ਹਜ਼ਾਰ ਸੱਤ ਵਿੱਚ ਮੈਂ ਪਹਿਲੀ ਵਾਰ ਆਪਣੀਆਂ ਕਿਤਾਬਾਂ ਦੀ ਉੱਥੇ ਸਟਾਲ ਲਾਈ। ਪ੍ਰਬੰਧਕਾਂ ਨੇ ਬਾਰ-ਬਾਰ ਮੇਰੀਆਂ ਕਿਤਾਬਾਂ ਨੂੰ ਪੜ੍ਹਿਆ ਤੇ ਪਰਖਿਆ, ਕਿਤੇ ਕੋਈ ਇਹਨਾਂ ਵਿੱਚ ਪਖੰਡ ਨਾ ਹੋਵੇ, ਇਨਸਾਨਾਂ ਵਿੱਚ ਵੰਡੀਆਂ ਪਾਉਣ ਵਾਲਾ ਕੋਈ ਮੈਟਰ ਨਾ ਹੋਵੇ, ਤਰਕਸ਼ੀਲਤਾ ਤੋਂ ਕੋਈ ਲਿਖਤ ਵਿਰੁੱਧ ਨਾ ਹੋਵੇ। ਤਸੱਲੀ ਕਰ ਲੈਣ ਤੋਂ ਬਾਅਦ ਮੈਨੂੰ ਸਟਾਲ ਲਾਉਣ ਦੀ ਇਜਾਜ਼ਤ ਦਿੱਤੀ ਗਈ। ਮੈਂ ਹੱਸਦਿਆਂ ਹੋਇਆਂ ਉੱਥੋਂ ਦੇ ਪ੍ਰਬੰਧਕਾਂ ਨੂੰ ਆਖਿਆ, ਤੁਸੀਂ ਮੈਨੂੰ ਕਾਮਰੇਡ ਨਹੀਂ ਮੰਨਦੇ, ਸਾਡੇ ਤਖਤਾਂ ਦੇ ਜਥੇਦਾਰ ਮੈਨੂੰ ਸਿੱਖ ਨਹੀਂ ਮੰਨਦੇ, ਡੇਰੇਦਾਰ ਸਾਧ ਮੈਨੂੰ ਸ਼ਰਧਾਵਾਨ ਧਰਮੀ ਸਿੱਖ ਨਹੀਂ ਮੰਨਦੇ, ਕਿਰਪਾ ਕਰਕੇ ਤੁਸੀਂ ਹੀ ਦੱਸ ਦਿਓ ਕਿ ਮੈਂ ਫਿਰ ਕੀ ਹਾਂ। ਪੰਜਾਬੀ ਬੋਲੀ ਦੇ ਵਿਕਾਸ ਵਾਸਤੇ ਹਰ ਇੱਕ ਵਫਾਦਾਰ ਪੁੱਤਰ ਨੂੰ ਆਪਣੀ ਮਾਂ ਪੰਜਾਬੀ ਬੋਲੀ ਦੇ ਵਿਕਾਸ ਵਾਸਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਆਪਣਾ ਬਣਦਾ ਸਰਦਾ ਯੋਗਦਾਨ ਸਾਰਿਆਂ ਨੂੰ ਪਾਉਣਾ ਚਾਹੀਦਾ ਹੈ। ਇਹਨਾਂ 'ਤੇ ਜੇ ਤੁਸੀਂ ਕੰਮ ਕਰੋਗੇ ਤਾਂ ਪੰਜਾਬੀ ਹੋਰ ਪ੍ਰਫੁੱਲਤ ਹੋਵੇਗੀ, ਇਹਦੀਆਂ ਘਰ ਘਰ ਗੂੰਜਾਂ ਪੈਣਗੀਆਂ ਅਤੇ ਫਿਰ ਗੁਰਮੁਖੀ ਪੰਜਾਬੀ ਦੇ ਰਾਹੀਂ ਅਸੀਂ ਗੁਰਬਾਣੀ ਵੀ ਬੜੇ ਸੌਖੇ ਤਰੀਕੇ ਪੜ੍ਹ ਸਕਾਂਗੇ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।